ਹਾਂਜੀ, ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਦਰਸ਼ਕੋ, ਸਾਰਿਆਂ ਨੂੰ ਗੁਰੂ ਫਤਿਹ। ਤੇ ਅੱਜ ਤੁਹਾਡੇ ਨਾਲ ਸਾਂਝੇ ਕਰਨੇ ਆ ਕੁਝ ਵਿਚਾਰ, ਦਿਖਾਉਣਾ ਤੁਹਾਨੂੰ ਇੱਕ ਇੱਥੇ ਫਲਾਂ ਦਾ ਬੂਟਾ ਹੈਗਾ ਜੋ ਉਹਨੂੰ ਵਾਹਵਾ ਫਲ ਲੱਗਿਆ ਹੋਇਆ। ਉਹ ਪਤਾ ਨਹੀਂ ਲੱਗ ਰਿਹਾ ਸਾਨੂੰ ਵੀ ਕਾਸ ਦਾ ਬੂਟਾ ਹੈਗਾ ਉਹ, ਕਿ ਵੀ ਇਹ ਕਿਹੜਾ ਫਰੂਟ ਹੈਗਾ। ਤਾਂ ਕਰਕੇ ਉਹ ਦਿਖਾਉਣੇ ਆ ਆਪਾਂ ਸਾਰੇ ਭਰਾਵਾਂ ਨੂੰ, ਜੋ ਕਿ ਦੱਸ ਸਕਣ ਕਮੈਂਟ ਕਰਕੇ ਵੀ ਇਹ ਕਾਸ ਦਾ ਹੋ ਸਕਦਾ ਹਨਾ। ਕਹਿੰਦੇ ਹੁੰਦੇ ਆ ਵੀ ਜੇ ਨਾ ਆਪ ਨੂੰ ਪਤਾ ਹੋਵੇ, ਕਿਸੇ ਤੋਂ ਪੁੱਛ ਲੈਣਾ ਜ਼ਰੂਰੀ ਹੁੰਦਾ। ਤਾਂ ਕਰਕੇ ਆਪਾਂ ਅੱਜ ਇਹਦਾ ਤੁਹਾਨੂੰ ਦਿਖਾਉਣੇ ਆ ਵੀ ਇਹ ਕਾਹਦਾ ਬੂਝਾ ਹੈਗਾ। ਆਹਾ ਬੂਝਾ ਇਹ ਫਰੂਟਾਂ ਦਾ, ਛੋਟੇ ਛੋਟੇ ਫਰੂਟ ਜੇ ਲੱਗੇ ਆ ਇਹ। ਆਹ ਦੇਖੋ ਕਰੜੇ ਤੇ ਆਪਾਂ ਤੋੜੇ ਵੀ ਹੈਗੇ ਅੱਜ ਕੁਛ, ਆਹ ਦੇਖਾਂ ਤੇ ਇਹ ਕਰੜੇ ਆ। ਜੇ ਆਪਾਂ ਇਹਨਾਂ ਦਾ ਸਵਾਦ ਦੇਖੀਏ ਤਾਂ ਹੈਗਾ ਕਰੜੇ ਆ ਬਹੁਤ ਜ਼ਿਆਦੇ। ਸਰਚ ਤੇ ਵੀ ਆਪਾਂ ਫੋਟੋ ਜੀ ਪਾ ਕੇ ਦੇਖੀ ਸੀ, ਇਹ ਹੈਗਾ ਗਾ। ਇਹ ਦੇਖਣ ਨੂੰ ਤਾਂ ਫਰੂਟ ਆਪਾਂ ਨੂੰ ਲੱਗਦਾ ਇਹ ਆੜੂਆਂ ਵਰਗਾ, ਸਰਚ ਤੇ ਵੀ ਆੜੂ ਨਿਕਲਿਆ ਸੀਗਾ ਤੇ ਉਹ ਕਰੜਾ ਬਹੁਤ। ਆੜੂ ਦੇਖ ਪੋਲੇ ਹੁੰਦੇ ਆ, ਰੰਗ ਵੀ ਲਾਲ ਹੋ ਜਾਂਦਾ ਉਹਨਾਂ ਦਾ, ਹਜੇ ਰੰਗ ਵੀ ਲਾਲ ਨਹੀਂ ਹੋਇਆ। ਤੇ ਕਰੜਾ ਇਹ ਹੈਗਾ ਔਲੇ ਵਾਂਗੂ, ਜਿਹੜਾ ਸਵਾਦ ਵੀ ਥੋੜ੍ਹਾ ਜਿਹਾ ਖੱਟਾ ਜਿਹਾ ਹੈਗਾ ਉਸੇ ਵਾਂਗੂ, ਖੱਟੇ ਜਿਵੇਂ ਆਪਣੇ ਹੁੰਦੇ ਆ ਉਹ ਆੜੂ ਵਾਂਗੂ ਤੇ ਔਲੇ ਵਾਂਗੂ ਸਵਾਦ ਥੋੜ੍ਹਾ ਜਿਹਾ। ਐਂ ਕਰਕੇ ਇਹ ਸਮਝ ਨਹੀਂ ਆ ਰਹੀ ਵੀ ਕੀ ਚੀਜ਼ ਹੈਗੀ ਆ ਕੀ ਨਾ। ਤੇ ਇਹਦਾ ਆਪਾਂ ਤਾਂ ਹੀ ਤੁਹਾਥੋਂ ਪੁੱਛਦੇ ਹਾਂ ਵੀ ਕੀ ਹੈ ਇਹ, ਕੀ ਚੀਜ਼ ਹੈ। ਜ਼ਰੂਰ ਕਮੈਂਟ ਕਰਕੇ ਸਾਰੇ ਭਰਾ ਦੱਸਿਓ ਤੇ ਦੇਖੋ ਸਮਾਰ ਕੇ ਇਹਨੂੰ। ਤੇ ਕੁਝ ਸਮਝ ਨਹੀਂ ਆ ਰਹੀ। ਆਪਾਂ ਜਿਹੜੇ ਤੋੜੇ ਆ ਇਹਨਾਂ ਨਾਲ ਥੋੜ੍ਹਾ ਜਿਹਾ ਅਚਾਰ ਪਾ ਕੇ ਦੇਖਦੇ ਹਾਂ। ਕਹਿੰਦੇ ਸੀਗੇ ਇੱਥੇ ਜ ਕੁਛ ਭਰਾਵਾਂ ਨਾਲ ਦੇਖਿਆ ਸੀ ਜਿਹੜਿਆਂ ਨੇ ਗੱਲ ਹੋਈ ਸੀਗੀ, ਕਹਿੰਦੇ ਵੀ ਅਚਾਰ ਇਹਦਾ ਬਣ ਸਕਦਾ ਵਧੀਆ। ਤੇ ਆਪਾਂ ਤੋੜੇ ਆ ਅੱਜ ਤੇ ਅਚਾਰ ਇਹਦਾ ਦੇਖਦੇ ਹਾਂ ਪਾ ਕੇ। ਤੇ ਆਹ ਦੇਖੋ ਹੈ ਵਧੀਆ ਵੱਡੇ ਵੱਡੇ ਵੀ ਹੈਗੇ ਤੇ ਸਾਈਜ਼ ਜਾ ਵੀ ਇਹ ਔਲਿਆਂ ਵਰਗਾ ਹੀ ਹੈ। ਤੇ ਦੱਸਿਓ ਵੀਰ ਬਣ ਕੇ ਜ਼ਰੂਰ ਵੀ ਕਿਹੜੀ ਚੀਜ਼ ਦਾ ਇਹ ਹੈਗਾ ਬੂਟਾ ਹਨਾ। ਫਲ ਇਹਨੂੰ ਬਹੁਤ ਲੱਗਿਆ ਹੋਇਆ।
ਤੇ ਇੱਧਰ ਆਪਣੀਆਂ ਉਹ ਸਬਜ਼ੀਆਂ ਲੱਗੀਆਂ ਹੋਈਆਂ ਜਿਹੜੀਆਂ ਤੁਹਾਨੂੰ ਪਹਿਲਾਂ ਦਿਖਾਈਆਂ ਸੀਗੀਆਂ ਸਬਜ਼ੀਆਂ, ਉਹ ਵੀ ਅੱਲਾਂ ਆਪਣੀਆਂ ਤਿਆਰ ਹੋਈਆਂ ਪਈਆਂ ਬਹੁਤ, ਉਹ ਸਬਜ਼ੀ ਵੀ ਬਣਦੀ ਹੈ। ਤੇ ਇਹ ਫਰੂ ਫਲ ਬੂਟਿਆਂ ਬਾਰੇ, ਫਲ ਬਾਰੇ ਪਤਾ ਨਹੀਂ ਸੀ ਲੱਗ ਰਿਹਾ ਵੀ ਕਾਸ ਦੇ ਹੈਗੇ ਆ, ਹਨਾ। ਤੇ ਆਪਾਂ ਆਹ ਤੋੜ ਲਏ ਅੱਜ, ਫਿਰ ਦੇਖਦੇ ਹਾਂ ਅਚਾਰ ਪਾ ਕੇ ਇਹਨਾਂ ਦਾ ਵੀ ਕਿਹੋ ਜਿਹਾ ਸਵਾਦ ਆਊਗਾ, ਬਣਦਾ ਅਚਾਰ ਕਿ ਨਾ ਬਣਦਾ। ਹੋਰ ਇੰਨਾ ਕੁ ਗੱਲਾਂ ਬਾਤਾਂ ਕਰਨੀਆਂ ਸੀਗੀਆਂ ਤੁਹਾਡੇ ਨਾਲ। ਤੇ ਹੋਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਹੁਤ ਵਧੀਆ ਹੋਊਗਾ। ਤੇ ਇੱਥੇ ਤਾਂ ਮੌਸਮ ਥੋੜ੍ਹਾ ਜਿਹਾ ਬੱਦਲਵਾਈ ਜਿਹੀ ਹੋਈ ਪਈ ਹੈ, ਠੰਡ ਹੀ ਹੈ, ਸਵਾਟਰਾਂ ਸਵੂਟਰਾਂ ਪਾਉਂਦੇ ਹੁੰਦੇ ਆ ਬਾਹਰ। ਤੇ ਪੰਜਾਬ 'ਚ ਘਰ ਫੋਨ ਕੀਤਾ ਸੀ, ਕਹਿੰਦੇ ਵੀ ਬਹੁਤ ਹੁੰਮਸ ਜਿਹੀ ਹੋਈ ਪਈ ਹੈ, ਗਰਮੀ ਐਤਕੀਂ ਜਾਣ ਦਾ ਨਾਂ ਹੀ ਨਹੀਂ ਲੈ ਰਹੇ, ਜਿਵੇਂ ਦਸ ਗਿਆਰਾਂ ਅੱਸੂ ਹੋ ਗਿਆ, ਕਹਿੰਦੇ ਵੀ ਹਜੇ ਬਹੁਤ ਗਰਮੀ ਹੈ। ਫੋਨ 'ਤੇ ਗੱਲ ਹੋਈ ਸੀ, ਕਹਿੰਦੇ ਵੀ ਗਰਮੀ ਬਹੁਤ ਚੱਲ ਰਹੀ ਹੈ, ਹੁੰਮਸ ਜਿਹੀ ਬਣੀ ਪਈ ਹੈ। ਤੇ ਅੱਗੇ ਨਹੀਂ ਆਪਾਂ ਕਹਿੰਦੇ ਹੁੰਦੇ ਸੀ ਵੀ ਅੱਧੀ ਭਾਦੋਂ ਤੋਂ ਬਾਅਦ ਠੰਡ ਹੋਣ ਲੱਗ ਜਾਂਦੀ ਹੈ ਰਾਤ ਨੂੰ, ਐਤਕੀ ਕਹਿੰਦੇ ਕੋਈ ਠੰਡ ਨਹੀਂ ਹੈਗੀ ਹੈ ਨਾ ਪੰਜਾਬ 'ਚ, ਤੇ ਇੱਥੇ ਮੌਸਮ ਬਹੁਤ ਠੰਡਾ। ਹੋਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁਰੂ ਫਤਿਹ।